ਨੰਬਰ ਮਿਲਦਾ ਨਹੀਂ, ਹੁਣ ਨੰਬਰ ਦੇਖ ਕੇ ਲੈ ਲਿਆ ਸਕਦੇ ਆ।
1 ਵੱਜ ਗਿਆ।
ਹਨਾ? ਹਾਂ।
ਗਰੁੱਪ ਹੋਰ ਜੁਆਇਨ ਕੀਤਾ ਵੱਡਾ। ਆ ਇਹ ਵੀ ਤਾਂ ਉਸੇ ਦੀ ਗੱਲ।
ਉਹੀ ਕਹਿੰਦਾ।
ਇੱਕ ਕਰਦੇ ਗਾਹਾਂ ਤੇ ਗਾਹਾਂ ਹੋਰ ਜੁੜ ਜਾਂਦੇ, ਦੇਖਦੇ ਆ ਨਾਲ ਦੀ ਨਾਲ।
ਇਹ ਅੱਜ ਲੇਟ ਉੱਠੇ। ਮੇਰੇ ਵੱਲੋਂ ਤੁਹਾਡਾ ਸਾਰੇ ਜਾਣਿਆਂ ਦਾ JS Ghuman Vlogs ਵਿੱਚ ਸਵਾਗਤ ਹੈ। ਉਮੀਦ ਕਰਦਾ ਕਿ ਤੁਸੀਂ ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ ਤੇ ਮੌਜਾਂ ਮਾਣਦੇ ਹੋਵੋਗੇ ਤੇ ਤੰਦਰੁਸਤ ਹੋਵੋਗੇ। ਸੋ ਅੱਜ ਆਪਾਂ ਜਾ ਰਹੇ ਹਾਂ ਅਗਮਵੀਰ ਦੀ ਸਕੂਲ ਦੀ ਵਰਦੀ ਲੈਣ, ਕਿਉਂਕਿ ਫੇਰ ਬਾਈ ਵੇਲੇ ਇਦਾਂ ਹੁੰਦੀ ਹੈ, ਇੱਕੋ ਦਮ ਸੇਮ ਨਾਪ ਨਹੀਂ ਮਿਲਦਾ। ਜਦੋਂ ਉੱਦਾਂ ਤਾਂ ਛੁੱਟੀਆਂ ਹੁਣ ਇੱਕ ਮਹੀਨੇ ਦੀਆਂ ਹਲੇ ਅਗਮਵੀਰ ਨੂੰ, ਬਟ ਫਿਰ ਇਦਾਂ ਹੁੰਦੀ ਹੈ ਜਦੋਂ ਆਪਣਾ ਉਧਰ ਸਕੂਲ ਚਾਲੂ ਹੋ ਜਾਂਦੇ ਆ, ਫਿਰ ਜਦੋਂ ਵਰਦੀ ਦੇਖੀ ਆ ਤਾਂ ਫਿਰ ਸੇਮ ਨਾਪ ਨਹੀਂ ਮਿਲਦਾ ਹੈਗਾ ਬਾਈ ਵੇਲੇ। ਸੋ ਤਾਂ ਕਰਕੇ ਸੋਚਿਆ ਵੀ ਅੱਜ ਚਲੋ ਅਗਮਵੀਰ ਦੀ ਵਰਦੀ ਲੈ ਆਈਏ ਸਕੂਲ ਦੀ। ਤਾਂ ਮਿਲ ਅਗਮਵੀਰ, ਬੁਲਾਓ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅਗਮਵੀਰ, ਕਿੱਥੇ ਚੱਲਾ? ਕੀ ਲੈਣ ਚੱਲਾ? School?
School.
Uniform?
Uniform.
School ਦੀ ਵਰਦੀ ਲੈਣ ਚੱਲਾ, ਹਨਾ? ਹਾਂ, ਚੱਲ ਦੇਖੀਏ ਫੇਰ ਮਿਲਦੀ।
ਹਾਂ, ਗ੍ਰੇਡ 2।
ਗ੍ਰੇਡ 2 ਦੀ ਆ?
ਹਾਂ।
Okay, okay.
ਹੁਣ ਗ੍ਰੇਡ 1, ਹੁਣ ਛੁੱਟੀ ਮਿਲੀ।
ਹੁਣ ਛੁੱਟੀਆਂ ਹੋਈਆਂ? ਓਕੇ, ਚੱਲ ਠੀਕ ਹੈ। ਚੱਲ ਵਿੱਚ ਨੂੰ ਹੋਵੋ ਫੇਰ। ਚਲੋ ਜੀ, ਬਣੇ ਰਹੋ ਨਾਲ ਸਾਡੇ। ਲਓ ਜੀ, ਅੱਜ ਆਪਾਂ ਆਏ ਹਾਂ ਵਰਦੀਆਂ ਲੈਣ, ਪਰ ਇੱਥੇ ਤਾਂ ਰਸ਼ ਹੀ ਬੜਾ, ਲਾਈਨ ਹੀ ਬੜੀ ਲੰਬੀ ਲੱਗੀ ਹੋਈ ਆ। ਕਿਤੇ ਅੱਜ ਕੈਂਸਲ ਨਹੀਂ ਕਰਨਾ ਪੈਂਦਾ, ਫੇਰ ਕਿਸੇ ਦਿਨ ਆਉਣਾ ਪੈਣਾ। ਆਹ ਦੇਖੋ, ਬੱਲੇ ਬੱਲੇ ਬੱਲੇ। ਇਹ ਤਾਂ ਲਾਈਨ ਹੀ ਬੜੀ ਲੱਗੀ ਆ। ਬੱਲੇ, ਇੰਨੀ ਲੰਬੀ ਲਾਈਨ, ਇਹ ਤਾਂ ਲੱਗਦਾ 2 ਘੰਟੇ ਲੱਗੂਗੇ ਇੱਥੇ, 3 ਘੰਟੇ। ਇਹ ਤਾਂ ਫੇਰ ਕਿਸੇ ਦਿਨ ਆਉਂਦੇ ਆ। ਉਹ ਯਾਰ, ਉਹਦੀਆਂ ਵਰਦੀਆਂ ਲੈਣ ਆਏ ਆ, ਪਰ ਇੱਥੇ ਤਾਂ ਰਸ਼ ਹੀ ਬੜਾ ਆ, ਤਾਂ 2-2.5 ਘੰਟੇ, 2.5-3 ਘੰਟੇ ਲੱਗੂਗੇ। ਤੁਸੀਂ ਦੇਖ ਲਓ ਸਕੂਲਾਂ ਦੇ ਟਾਈਮ ਕਿੰਨਾ ਰਸ਼ ਹੁੰਦਾ ਵਰਦੀ ਲੈਣ ਦਾ। ਪੂਰੀ ਲੰਬੀ ਲਾਈਨ ਲੱਗੀ ਆ। ਚਲੋ ਜੀ, ਇੱਥੇ ਤਾਂ ਬਹੁਤ ਲੰਬੀ ਲਾਈਨ ਲੱਗੀ ਹੋਈ ਆ। ਹੁਣ ਫੇਰ ਕਿਸੇ ਦਿਨ ਆਉਂਦੇ ਆ ਜਾਂ ਕੱਲ੍ਹ ਨੂੰ ਅਰਲੀ ਮਾਰਨਿੰਗ ਆਉਂਦੇ ਆ, ਕਿਉਂਕਿ ਅੱਜ ਥੋੜਾ ਲੇਟ ਹੋ ਗਏ, ਪਰ ਲਾਈਨ ਬਹੁਤ ਲੰਬੀ ਲੱਗੀ ਹੋਈ ਆ। ਮੈਂ ਵੀ ਹਲੇ 2-2.5 ਘੰਟੇ ਹੋਰ ਲੱਗ ਜਾਣੇ ਆ, 2 and half hour more ਲੱਗ ਜਾਣੇ ਆ। ਇਸ ਕਰਕੇ ਆਪਾਂ ਫੇਰ ਕਿਸੇ ਦਿਨ ਆਉਂਦੇ ਆ ਜਾਂ ਕੱਲ੍ਹ ਨੂੰ ਹੀ ਆਉਂਦੇ ਆ, ਨਾਲ ਲੱਗਦਾ ਤਾਂ ਫਿਰ ਲੈ ਕੇ ਜਾਂਦੇ ਆ ਯੂਨੀਫਾਰਮ ਅਗਮਵੀਰ ਦੀ। ਹਾਂਜੀ, ਚਲੋ ਅਗਮਵੀਰ, ਕੱਲ੍ਹ ਨੂੰ ਆਵਾਂਗੇ ਪੁੱਤ ਆਪਾਂ।
ਹਵਾ ਸੋਹਣੀ ਅਗਲੀ ਤੇਰੀ ਵਰਦੀ ਮਿਲ ਗਈ?
ਨਹੀਂ।
ਹਾਂ, ਕੀ ਸੀ ਉੱਥੇ?
ਲਾਈਨ।
ਲਾਈਨ ਬਹੁਤ ਸੀ ਹਨਾ? ਹਾਂ, ਲਾਈਨ ਜ਼ਿਆਦਾ ਸੀ ਉੱਥੇ ਲੱਗਾ। ਹਾਂ, ਚਲੋ ਜੀ, ਖਾਲੀ ਹੱਥ ਆ ਗਏ ਹੈ, ਖਾਲੀ ਹੱਥ ਮੁੜਨਾ ਪਿਆ, ਮਿਲੀ ਨਹੀਂ।
ਹਾਂ ਹਾਂ, ਮਿਲ ਗਏ ਨਹੀਂ। ਹਾਂ ਹਾਂ,
ਰਸ਼ ਬਹੁਤ ਹੀ, ਲੈਣੇ ਲੰਬੀ ਲੱਗੀ ਆ, ਲੈਣੇ ਬਹੁਤ ਲੰਬੀ ਲੱਗੀ ਆ।
ਅੱਛਾ, ਚੱਲ ਫੇਰ ਸਹੀ, ਹੁਣ ਫੇਰ ਪੈ ਗਿਆ ਗੇੜਾ ਪਊਗਾ।
ਹੋਰ ਹਨਾ, ਹੁਣ ਗੇੜਾ ਫਿਰ ਦੇਖਦੇ ਆ, ਕੱਲ ਨੂੰ ਜਾਂਦੇ ਆ ਸਵੇਰ ਨੂੰ।
ਹਾਂ, ਹੋਰ ਹੋਰ ਫੇਰ ਜਾਇਓ ਹੁਣ ਸਵੇਰ ਨੂੰ ਵੇਲੇ, ਫਿਰ ਜਾਇਓ ਟਾਈਮ ਨਾਲ।
ਹਾਂਜੀ ਹਾਂਜੀ।
ਆਹੋ। ਸੱਚ ਆਂਟੀ ਨੂੰ ਵੀ ਇਹਨੂੰ ਆਂਟੀ ਨੂੰ ਵੀ ਲਿੰਕ ਪਾਈ ਜਗਿੰਦਰ।
ਆ ਸਾਡੀ ਮੰਮੀ ਨੇ ਫਰੈਂਡਾਂ ਆਈਆਂ। ਮੰਮੀ ਆਪਣੇ ਆਪ ਦੱਸੋ ਸਹੀ, ਕੌਣ ਕੌਣ ਆਇਆ, ਕੌਣ ਕੌਣ ਆਇਆ ਤੁਹਾਡੇ?
ਇਹ ਪਤਾ ਨਹੀਂ, ਮੈਂ ਭੈਣ ਆਇਆ ਪਰਮਜੀਤ ਆ ਭੈਣ ਜੀ, ਉਹਨਾਂ ਦੀ ਚੇਤਾ ਭੁੱਲ ਜਾਂਦਾ
ਮੈਂ ਜਸਮਿੰਦਰ ਆ,
ਆਹ ਦੇਖੋ ਨਾ,
ਜਸਵਿੰਦਰ ਆ।
ਮੈਂ ਕੈਨਬਰਾ ਤੋਂ ਆਈ ਹਾਂ।
ਫਰੈਂਡਾਂ ਆਈਆਂ, ਰੌਣਕਾਂ ਲੱਗੀਆਂ। ਆਂਟੀ ਦਾ ਸ਼ਰਮਾਉਂਦੀ ਆਂਟ ਕਹੀ।
ਮੈਂ ਕਿਹਾ ਆਪਣਾ ਨੂੰ, ਮੈਂ ਕਿਹਾ ਜਗਦੀਪ ਨੂੰ ਕਹਿਣਾ ਵੀ ਲਾਈਕ ਕਰਦੇ, ਗਾਹਾਂ ਤੇ ਗਾਹਾਂ ਹੋਰ ਜੁੜ ਜਾਂਦੇ, ਦੇਖਦੇ ਆ ਨਾਲ ਜਿੱਦਾਂ।
ਹਾਂ
ਆਹੋ।
ਹਾਂ,
ਬਸ ਇੰਝ ਹੀ ਆ।
ਤੇ
ਹੁਣ ਇੱਥੇ ਆ ਕੇ ਆਪਾਂ ਹੁਣ ਜੇ ਇੰਡੀਆ ਹੁੰਦੇ ਫਿਰ ਤਾਂ ਕਿੱਥੋਂ ਮਿਲਣਾ ਸੀ ਇੱਕ ਦੂਜੇ ਨੂੰ।
ਹਾਂਜੀ ਹਾਂਜੀ, ਇੱਦਾਂ ਹੀ ਆ। ਚਲੋ ਇੱਥੇ ਹੈ ਵੀ ਕੀ ਆ, ਪਿਆਰ ਹੀ ਆ।
ਇੰਝ ਹੀ ਅਸੀਂ ਨਾ ਗੁਰਦੁਆਰਾ ਸਾਹਿਬ ਉੱਥੇ ਜਾਈਦਾ, ਥੋੜ੍ਹੀ ਲੰਗਰ ਦੀ ਸੇਵਾ ਕਰੀਦੀ ਹੈ।
ਹਾਂਜੀ ਹਾਂਜੀ।
ਸਾਡੇ ਇੱਕ ਭੈਣ ਜੀ ਆ ਧੂਰੀ ਤੋਂ, ਉਹ ਤੇ ਇੱਕ ਹੋਰ ਨੇ ਸੰਗਰੂਰ ਤੋਂ ਥਾਣੇਦਾਰ ਰਿਟਾਇਰ ਹੋਏ।
ਹਾਂਜੀ
ਉਹ ਸਾਰਿਆਂ ਨੇ ਮੈਂ ਪ੍ਰਸ਼ਾਦੇ ਬਣਾਉਂਦੀ ਸੀ ਤੇ ਉਹਨਾਂ ਨੇ ਛਕਦੇ ਪਏ ਸੀ।
ਹਾਂਜੀ
ਭੈਣ ਧੂਰੀ ਵਾਲੇ ਹੱਸਣ ਲੱਗ ਗਈ ਥਾਣੇਦਾਰ ਵੀਰ ਜੀ ਨੂੰ, ਕਹਿੰਦੀ ਭਾਜੀ, ਕਹਿੰਦੀ ਇਹਨਾਂ ਨੇ, ਕਹਿੰਦੀ ਵੀਰ ਜੀ ਕਿੱਥੋਂ ਫਿਰੋਜ਼ਪੁਰ ਤੋਂ ਆ ਕੇ ਤੁਹਾਨੂੰ ਰੋਟੀਆਂ ਪਕਾ ਕੇ ਦੇਣੀਆਂ ਸੀ, ਅੱਜ ਦੇਖ ਲਓ ਤੁਸੀਂ ਭੈਣ ਜੀ ਦੇ ਹੱਥ ਦੀ ਪ੍ਰਸ਼ਾਦੇ ਛਕਦੇ ਪਏ ਹੋ।
ਹਾਂਜੀ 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 ਹਾਂਜੀ।
ਮੈਂ ਕਹਿੰਦਾ ਹੁਣ ਘਰਾਂ ਵੀ, ਪਰ ਪਤਾ ਬੇਟਾ ਥੋੜਾ ਜਿਹਾ ਇਹ ਹੋ
ਉੱਥੇ ਲਾਗੇ ਸੀ ਨਾ ਇਹਦਾ ਘਰ ਭੈਣ ਜੀ ਦਾ ਉੱਧਰ।
ਅੱਛਾ,
ਜਾਂਦਾ ਵੀ ਘਰ ਚ ਹੁਣ ਜਾ ਕੇ ਥੋੜੀ ਟਾਈਮ ਜ਼ਿਆਦਾ ਲੱਗ ਜਾਂਦਾ, ਫਿਰ ਘਰ ਦੇ ਕੰਮ ਹੋ ਜਾਂਦੇ ਜਾਂ ਮਾੜਾ ਮੋਟਾ ਉਹ ਕਰਨਾ ਹੁੰਦਾ।
ਹਾਂਜੀ ਹਾਂ ਹਾਂਜੀ ਹਾਂਜੀ।
ਹਾਂ।
ਚਾਹ ਹੀ ਨਹੀਂ ਬਣਾ ਕੇ ਲੈ ਆਉਣੀ ਉੱਧਰੋਂ, ਜਾਣੀ ਕਿ ਲਾਗੇ ਸੀ ਉੱਥੇ ਪਾਰਕ 'ਚ, ਤੇ ਬਾਕੀ ਕਿਸੇ ਨੇ ਹੋਰ ਸਮਾਨ ਲੈ ਜਾਣਾ, ਉੱਥੇ ਬਹਿ ਕੇ ਖਾ ਪੀ ਆਈਦਾ ਸੀ ਚੱਲ।
ਉਹਨਾਂ ਦੀ ਪਈ ਉਧਰ ਥੋੜਾ ਜਿਹਾ ਨੇੜੇ ਹੀ, ਇੱਧਰ ਉੱਪਰ ਕੋਈ ਖਾ।
ਇੱਧਰੋਂ ਵੀ ਉਨੀ ਕੇ ਵਾਟ ਤਾਂ ਉਨੀ ਕੁ ਹੀ ਆ, ਕੁਛ ਵੀ ਨਹੀਂ ਵਾਟ ਹੈ।
ਮਤਲਬ ਉੱਪਰ ਰਹਿੰਦੇ ਸੀ ਉੱਥੇ ਸਾਡਾ ਕੋਈ ਪੰਜਾਬੀ ਕੁਛ ਨਹੀਂ ਸੀਗਾ। ਇਹ ਹੈ ਵੀ ਉੱਥੇ ਸਾਡੀ ਵੂਲਵਰਥ ਨੇੜੇ ਹੁੰਦਾ ਸੀ, ਉੱਥੇ ਜਾਣਾ, ਪੰਜਾਬੀ ਦੁਕਾਨ ਵੀ ਨੇੜੇ ਸੀ।
ਹਾਂਜੀ
ਬਸ ਥੋੜ੍ਹੀ ਦੇਰ ਸਾਲ ਰਹੇ ਸੀ, 6 ਮਹੀਨੇ ਰਹੇ ਉੱਥੇ, ਫਿਰ ਅਸੀਂ ਆਪਣਾ ਘਰ ਲੈ ਲਿਆ ਸੀ ਕਾਂਬਾ।
ਠੀਕ ਹੈ। ਅੱਛਾ ਠੀਕ ਹੈ ਜੀ।
ਕਾਂਬਾ ਦੇ ਵਿੱਚ ਜਾ ਕੇ ਅਸੀਂ ਮਤਲਬ ਕੋਈ ਪੰਜਾਬੀ ਨਹੀਂ ਨੇੜੇ ਕੋਈ, ਸਭ ਇੱਧਰ ਗੋਰੇ, ਇੱਧਰ ਕਾਲੇ, ਇੱਧਰ ਬਸ।
ਹਾਂਜੀ ਹਾਂਜੀ, ਇੱਦਾਂ ਦੇ ਸਾਰੇ ਹੁੰਦੇ ਆ।
ਪਰ ਇਹ ਹੈ ਚਲੋ ਬੱਚਿਆਂ ਨਾਲ ਨਾ ਮੈਨੂੰ, ਮੈਂ ਸ਼ੁਰੂ ਤੋਂ ਇੰਡੀਆ ਤੋਂ ਵੀ ਆਦਤ ਹੈ, ਮੈਂ ਕਦੇ ਵੀ ਐ ਨਹੀਂ ਵੀ ਮੈਂ ਇੱਧਰ ਉੱਧਰ ਜਾਂਦੀ ਘੱਟ ਹੀ ਹਾਂ, ਵੀ ਘਰ 'ਚ ਹੀ ਮੈਨੂੰ ਵਧੀਆ ਲੱਗਦਾ ਹੈ।
ਹਾਂਜੀ ਹਾਂਜੀ।
ਵੀ ਬੱਚੇ ਛੋਟੇ ਸੀ, ਉਹਨਾਂ ਨੂੰ ਪਾਲਣਾ, ਸਾਰਾ ਕੁਝ ਕਰਨਾ, ਬਸ ਐਂ ਟਾਈਮ ਲੰਘ ਗਿਆ।
ਵਧੀਆ ਲੱਗਦਾ ਸੱਚ। ਬਸ ਬਸ ਏਦਾਂ ਹੀ ਆ। ਹਾਂਜੀ
ਉੱਥੇ ਅਸੀਂ 10 ਸਾਲ ਰਹੇ। 10 ਸਾਲ ਸਾਡਾ ਕੋਈ ਕੰਟੈਕਟ ਨਹੀਂ ਸੀ।
ਲਓ ਤਾਂ
ਮਹੀਨੇ 'ਚ ਇੱਕ ਵਾਰ ਹੀ ਗੁਰਦੁਆਰੇ ਜਾਂਦੇ ਸੀ ਬਸ।
ਹਾਂਜੀ ਹਾਂਜੀ।
ਮਤਲਬ ਜਿਵੇਂ ਲੋਕੀ ਕਹਿੰਦੇ ਨੇ ਸਾਡਾ ਜੀ ਨਹੀਂ ਲੱਗਦਾ, ਅਸੀਂ ਜਾਣਾ, ਮੈਂ ਕਿਹਾ ਵੀ ਜਿੱਥੇ ਬੱਚੇ ਉੱਥੇ ਸਾਡਾ ਜੀ ਲੱਗ ਜਾਂਦਾ, ਮੇਰਾ ਤਾਂ ਲੱਗ ਜਾਂਦਾ
ਨਹੀਂ ਨਹੀਂ, ਬੱਚਿਆਂ ਦਾ ਜੀ ਦਿਲ ਨਹੀਂ, ਬੱਚਿਆਂ ਦੇ ਵਿੱਚ ਤਾਂ ਲੱਗੇ ਜਾਂਦਾ
ਇਹਨਾਂ ਨੂੰ ਤਾਂ ਆਂਟੀ ਨੇ ਕਲੱਬ ਜੁਆਇਨ ਕੀਤੇ ਹੋਆ, ਇਹਨਾਂ ਨੇ ਕਲੱਬ ਜੁਆਇਨ ਕੀਤੇ ਹੋਆ।
ਹੈ। ਤੇ ਉਹ ਨਹੀਂ ਨਹੀਂ, ਉਸ ਤੋਂ ਬਾਅਦ ਫਿਰ ਅਸੀਂ ਹੁਣ ਜਿੱਥੇ ਗੁਰਦੁਆਰਾ ਸਾਹਿਬ ਹੈ ਨਾ, ਉੱਥੇ ਨੇੜੇ ਘਰ ਬਣਾ ਲਿਆ।
ਇਹਨਾਂ ਨੇ ਤਾਂ ਕਦੇ ਕਲੱਬ ਜੁਆਇਨ ਕੀਤੀ ਆ। ਹਜੇ ਹਜੇ ਤੇ ਇਹ ਆਂਟੀ ਕਹਿੰਦੇ ਸੀ ਚੈਰੀ ਤੋੜਨੇ ਨੂੰ, ਮੈਂ ਤਾਂ ਪੁੱਛਣਾ ਸੀ ਵੀ ਚਲੋ ਦੱਸੋ ਕਿੱਥੇ ਚੈਰੀ ਤੋੜ, ਇੱਕ ਦਿਨ ਜਾ ਆਈਏ।
ਇਹਨਾਂ ਨੇ ਕੋਈ ਗਰੁੱਪ ਹੋਰ ਜੁਆਇਨ ਕੀਤਾ ਵੱਡਾ।
ਆ ਇਹ ਵੀ ਤਾਂ ਉਸੇ ਚ ਹੀ ਜਾਂਦੇ ਆ।
ਅੱਛਾ ਹੈ।
ਉਹੀ ਕਹਿੰਦਾ, ਉਹੀ ਕਹਿੰਦਾ।
ਉੱਥੇ ਹਾਂ,
ਅਸੀਂ ਸਾਰੇ ਇੱਕੋ ਗਰੁੱਪ ਚ ਗਏ।
ਇਹ ਤਾਂ ਆਂਟੀ ਕਿੱਟੀ ਪਾਰਟੀਆਂ ਕਰਦੀਆਂ ਇਹ ਪਾਰਕਾਂ ਦੇ ਵਿੱਚ ਮਾਰ ਕਿਤੇ।
ਚਲੋ ਉਹ ਤਾਂ
ਉਹ ਪਤਾ ਇੱਕ ਆਪਣੇ ਮਧੂ ਉਹਨਾਂ ਨੂੰ ਕਹਿੰਦੀ ਹੁਣ ਤਾਂ ਕਿ ਮਾਡਰਨ ਹੋ ਗਈਆਂ ਸੱਸਾਂ ਵੀ, ਇਹ ਵੀ ਪੀਜ਼ੇ ਆਰਡਰ ਕਰਕੇ ਪਾਰਕਾਂ ਚੋਂ ਮੰਗਵਾ।
ਇੱਧਰ ਹੀ ਬਹਿ ਜਾਓ, ਲੱਗ ਗਿਆ ਜੋ।
ਪਾਰਕਾਂ 'ਚ ਮੰਗਾ ਲਓ, ਆਹੋ ਚਲ ਕੋਈ ਨਹੀਂ, ਪਾਰਕਾਂ 'ਚ ਮੰਗਾ ਲਓ ਪੀਜ਼ੇ ਆਰਡਰ ਕਰਕੇ।
ਆਹੋ।
ਬਸ ਹੁਣ ਵੀ ਦੇਖ ਲਓ ਮੈਂ ਰਹਿੰਦੀ ਹਾਂ, ਸਾਡੇ ਸਵਰਗ ਹੈਗੇ ਤੇ ਬਹੁਤ ਲੋਕ ਨੇ, ਪਰ ਥੋੜ੍ਹੇ ਦੂਰ ਨੇ।
ਹਾਂਜੀ।
ਮੇਰੀ ਨੇਚਰ ਇਹ ਆ ਵੀ ਮੈਂ ਨਾ ਜਿਵੇਂ ਆਮ ਲੋਕੀ ਤੇ ਲੈ ਚੱਲਦੇ ਆਪਾਂ, ਅੱਜ ਬਣਾ ਕੇ ਦੇਖਦੇ ਹਾਂ।
ਇਹ ਇਦਾਂ ਕੀਤੀ ਹੈ, ਤੁਹਾਨੂੰ ਦੱਸੀ ਮੈਂ।
ਤੇ ਫਿਰ ਸਿਲਾਉਣੇ ਲੱਗੇ।
ਨਹੀਂ ਦੇ ਬਣਾ ਤਾਂ ਲੈਣੀ ਆ ਮੈਂ, ਮੈਨੂੰ ਤਾਂ ਬਥੇਰਾ।
ਲੈ ਆਂਟੀ ਨੇ ਟੋਪੀ ਮਿਲੀ।
ਜਿੱਦਾਂ ਸ਼ੁਰੂ ਤੋਂ ਇੱਦਾਂ ਕੀਤੀ ਆਪਾਂ ਤੇ ਆਹ ਬਣਾਈ ਜਿੱਦਾਂ
ਹਾਂ ਹਾਂ,
ਕਿੰਨੇ ਕੁੰਡੇ ਪਾਏ?
ਕਢਾਈ ਹੈ ਨਾ, ਇੱਥੋਂ 58
ਆਂਟੀ
ਨਹੀਂ ਕੋਲ ਤੋਂ
58 ਜੋੜ, 58 ਜੋੜ,
ਆਂਟੀ ਤੂੰ ਵੀ ਦੇਖ,
ਅਸੀਂ ਦੇਖ ਲਾਂਗੇ ਆਪਾਂ ਉੱਥੋਂ।
58 ਜੋੜ,
ਹੁਣ ਤੂੰ ਵੀ ਦੇਖੀ ਆਂਟੀ ਵਿੱਚ ਆਪਣੇ ਆਪ ਨੂੰ ਫੇ।
58 ਜੋੜ ਆ ਏਦਾਂ, ਇਹ ਬਹੁਤ ਸੋਹਣੀ ਆਉਂਦੀ ਹੈ। ਏਦਾਂ ਇਹ ਜੁੜਵਾ ਜਾਂਦੀ।
ਹਾਂ ਹਾਂ, ਬਸ ਮੈਂ ਇਹੀ ਚਾਹੁੰਦੀ ਸੀਗੀ।
58 ਜੋੜਿਆ ਤੇ ਇਹਦੇ ਚੱਕਣੇ ਆ 36 ਜੋੜ, 18 ਇੱਧਰੋਂ 18 ਇੱਧਰ, ਥੋੜ੍ਹਾ ਜਿਹਾ ਇਹਦੇ ਉੱਤੋਂ ਉੱਚੀ ਥੋੜ੍ਹੀ ਜਿਹੀ, ਯਾਨੀ ਕਿ ਆਹੋ ਚੱਕ ਲੈਣੇ ਇੱਥੋਂ ਪਿੱਛੇ ਜਿਹੜਾ ਇੱਥੋਂ ਆਹ ਦੇਖੋ ਇੰਨੀ, ਬਾਕੀ ਫਿਰ ਤਾਹਾਂ ਨੂੰ ਖਿੱਚ ਹੋਣ ਲੱਗ ਪੈਂਦੀ ਆ।
ਉੱਪਰ। ਹਾਂ, ਨਹੀਂ ਉਹ ਫਿਰ ਥੱਲੇ ਵੀ ਤਾਂ ਹੋਣੀ ਚਾਹੀਦੀ ਹੈ ਨਾ ਆਪਣੇ ਇੱਥੇ ਜੂੜੇ ਤੇ। ਹਾਂ
ਇੰਨੀ ਛੱਡ ਕੇ ਕੁੰਡੇ 18 ਇੱਧਰੋਂ ਚੱਕ ਲੈ, ਅੱਧੀ ਸੀਣੀ ਆ ਇੱਥੇ ਤੱਕ, ਆਹ ਆਪਾਂ ਇੱਥੇ ਤੱਕ ਸੀਣੀ ਇੰਨੀ ਸੀ ਕੇ, ਬਾਕੀ ਇੰਨੇ 18 18 ਜੋੜ ਇੱਧਰੋਂ 18 ਇੱਧਰੋਂ, ਇਹ 36 ਜੋੜ ਹੋ ਜਾਂਦੇ ਆ।
ਹਾਂ ਹਾਂ, ਕੋਈ ਨਹੀਂ, ਲੈ ਜਾਂਗੇ ਅਸੀਂ।
ਫਿਰ ਇਹ ਬਸ ਆ ਛੇਆਂ 'ਚ ਇੱਦਾਂ ਵੰਡ ਲੈਣੇ ਆ।
ਹੂੰ,
ਫਿਰ ਇਹਨਾਂ ਨੂੰ ਅੱਗੇ ਛੱਤੀਆਂ ਨੂੰ ਵੰਡੋ, ਛੇ ਛੇ ਦੋ ਦੋ।
ਨਾ ਵੰਡ ਕੇ ਤਾਂ ਫਿਰ ਘਟਾਈ ਜਾਣੇ ਬਸ, ਦੋ ਇੱਕ
ਨੌ
ਹਾਂ,
ਇੱਧਰ ਇੱਕ ਇੱਧਰ।
ਨੌ ਨੌ
ਹੈਪੀ ਨਿਊ ਇਅਰ ਕਾ।
ਖੁਸ਼ ਰਹੋ।
ਇਹ ਅੱਜ ਲੇਟ ਉੱਠਿਆ ਹੈ।
ਲੇਟ ਉੱਠਿਆ ਨਾ ਕਰਕੇ।